ਸਤਨਾਮ। ਪੀਰ ਮੁਰੀਦਾਂ ਪਿਰਹੜੀ ਉਹ ਨਿਬਹਿ ਨਾਲੇ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸ਼ੀਤਲ ਹੋਏ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਈ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਪੇਖ ਪੇਖ ਭਗਤਨ ਕਾ ਅੰਕੁਰ ਰਾਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ Hukamnama ਸਾਹਿਬ ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ 677 ਅੰਗ ਦੇ ਉੱਤੇ ਸੁਭਾਇਮਾਨ ਧਨਾਸਰੀ ਮਹੱਲਾ ਪੰਜਵਾਂ, ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਉਹਨਾਂ ਦੇ ਮੁਖਾਰ ਬਿੰਦ ਤੋਂ ਧਨਾਸਰੀ ਰਾਗ ਦੇ ਵਿੱਚ ਇਹ ਸ਼ਬਦ ਜਿਹੜਾ ਹੈ ਉਚਾਰਨ ਕੀਤਾ ਗਿਆ। ਸਗਲ ਮਨੋਰਥ ਪ੍ਰਭ ਤੇ ਪਾਈ, ਕੰਠ ਲਾਈ ਗੁਰ ਰਾਖੇ। ਸਗਲ ਮਨੋਰਥ ਦਾ ਭਾਵ ਹੁੰਦਾ, ਮਨੋਰਥ ਦਾ ਭਾਵ ਹੁੰਦਾ ਮਨੋਕਾਮਨਾਵਾਂ। ਜਿਹੜੀਆਂ ਵੀ ਸਾਡੇ ਅੰਦਰ ਮਨੋਕਾਮਨਾਵਾਂ ਨੇ, ਜਿਹੜੀਆਂ ਵੀ ਸਾਡੇ ਅੰਦਰ ਭਾਵਨਾਵਾਂ ਨੇ, ਉਹ ਸਾਰੀ ਪੂਰੀਆਂ ਹੋ ਜਾਂਦੀਆਂ ਨੇ। ਕਦੋਂ? ਜਦੋਂ ਅਸੀਂ ਗੁਰੂ ਦੇ ਨਾਲ ਪਿਆਰ ਕਰਾਂਗੇ ਤੇ ਗੁਰੂ ਨੇ ਫਿਰ ਸਾਨੂੰ ਆਪਣੇ ਗਲ ਨਾਲ ਲਾ ਲੈਣਾ। ਜਿੱਦੇ ਗੁਰੂ ਨੇ ਸਾਨੂੰ ਆਪਣੇ ਗਲ ਨਾਲ ਲਾ ਲਿਆ, ਉਸ ਦਿਨ ਜਿਹੜੀਆਂ ਸਾਡੇ ਅੰਦਰ ਭਾਵਨਾਵਾਂ ਸੀ ਬਣੀਆਂ ਹੋਈਆਂ, ਜਿਹੜੀਆਂ ਸਾਡੇ ਅੰਦਰ ਸਾਰਾ ਕੁਝ ਉਹ ਪੂਰਾ ਹੋ ਜਾਣਾ। ਸਗਲ ਮਨੋਰਥ ਪ੍ਰਭ ਤੇ ਪਾਏ, ਇਹ ਜਗ੍ਹਾ ਦੇ ਉੱਤੋਂ ਸਾਰਾ ਕੁਝ ਮਿਲ ਜਾਣਾ, ਪਰ ਗੁਰੂ ਨਾਲ ਪਿਆਰ ਕਰਨਾ ਪੈਣਾ। ਫਿਰ ਗੁਰੂ ਨੇ ਸਾਡੇ ਨਾਲ ਪਿਆਰ ਕਰਨਾ। ਜਿੱਦੇ ਅਸੀਂ ਗੁਰੂ ਨਾਲ ਪਿਆਰ ਕਰਨਾ ਸ਼ੁਰੂ ਕਰਤਾ, ਗੁਰੂ ਤੇ ਸਾਡੇ ਨਾਲ ਪਹਿਲਾਂ ਤੋਂ ਹੀ ਪਿਆਰ ਕਰਦਾ, ਉਹਦੇ ਫਿਰ ਸਾਡੀਆਂ ਮਨੋਭਾਵਨਾਵਾਂ, ਮਨੋਕਾਮਨਾਵਾਂ ਜਿਹੜੀਆਂ ਨੇ ਉਹ ਸਾਰੀਆਂ ਪੂਰੀਆਂ ਹੋ ਜਾਣਗੀਆਂ। ਸੰਸਾਰ ਸਾਗਰ ਮਹਿ ਜਲਨ ਨ ਦੀਨੇ, ਕਿਨੈ ਨ ਦੂਤਰ ਭਾਖੇ। ਕਹਿੰਦੇ ਇਹ ਸੰਸਾਰ ਸਮੁੰਦਰ ਦੇ ਵਿੱਚ ਫਿਰ ਉਹ ਬੰਦਾ ਡੁੱਬਦਾ ਨਹੀਂ ਜਿਸ ਬੰਦੇ ਨੇ ਪਰਮਾਤਮਾ ਦੇ ਨਾਲ ਪਿਆਰ ਪਾਇਆ, ਉਹਨੇ ਅੱਜ ਤੱਕ ਇਹ ਨਹੀਂ ਆਖਿਆ ਕਿ ਮੈਂ ਸੰਸਾਰ ਸਮੁੰਦਰ ਦੇ ਵਿੱਚ ਡੁੱਬ ਗਿਆ। ਉਹ ਸਾਰੇ ਕਹਿੰਦੇ ਅਸੀਂ ਤੇ ਪਾਰ ਨਿਕਲ ਗਏ। ਕਹਿੰਦੇ ਭਾਖੇ ਦਾ ਭਾਵ ਹੁੰਦਾ ਬੋਲਣਾ, ਕਿ ਉਹਨਾਂ ਨੇ ਕਦੇ ਨਹੀਂ ਬੋਲਿਆ ਕਿ ਅਸੀਂ ਸੰਸਾਰ ਸਾਗਰ ਦੇ ਵਿੱਚ ਡੁੱਬ ਗਏ ਆ। ਸੰਸਾਰ ਸਾਗਰ ਦੇ ਵਿੱਚ ਡੁੱਬਦਾ ਕੌਣ ਹੈ? ਜਿਹੜੇ ਪਰਮਾਤਮਾ ਦੇ ਨਾਲ ਪਿਆਰ ਨਹੀਂ ਕਰਦੇ, ਜਿਹੜੇ ਉਹਨੂੰ ਸਮਝ ਨਹੀਂ ਸਕੇ ਅਜੇ ਤੱਕ। ਸੰਸਾਰ ਸਾਗਰ ਮੈਂ ਜਲਨ ਨਾ ਦੀਨੇ, ਕਹਿੰਦੇ ਉਹ ਫਿਰ ਸਾਨੂੰ ਸੰਸਾਰ ਸਮੁੰਦਰ ਦੀ ਜਿਹੜੀ ਅੱਗ ਹੈ ਉਹਦੇ ਵਿੱਚ ਡੁੱਬਣ ਨਹੀਂ ਦਿੰਦਾ ਪਰਮਾਤਮਾ। ਪਰਮਾਤਮਾ ਤੇ ਐਸਾ, ਉਹਨੇ ਤੇ ਮਾਂ ਦੇ ਗਰਭ ਦੇ ਵਿੱਚ ਕਿੰਨੀ ਜ਼ਿਆਦਾ ਅੱਗ ਹੁੰਦੀ ਹੈ, ਉੱਥੇ ਵੀ ਸਾਡੀ ਰੱਖਿਆ ਕੀਤੀ, ਉੱਥੇ ਵੀ ਸਾਨੂੰ ਡੁੱਬਣ ਨਹੀਂ ਦਿੱਤਾ। ਮਾਤ ਗਰਭ ਮੈਂ ਆਪਨ ਸਿਮਰਨ ਦੇਹ, ਤਹਿ ਤੁਮ ਰਾਖਨ ਹਾਰੀ। ਪਾਵਕ ਸਾਗਰ ਅਥਾਹ ਲਹਿਰ ਮੈਂ ਤਾਰੋ ਤਾਰਨ ਹਾਰੇ। ਜਦੋਂ ਤੁਸੀਂ ਉੱਥੇ ਵੀ ਸਾਨੂੰ ਤਾਰ ਸਕਦੇ ਹੋ, ਉੱਥੇ ਵੀ ਸਾਨੂੰ ਅੱਗ ਤੋਂ ਬਚਾ ਸਕਦੇ ਹੋ, ਫਿਰ ਆ ਸੰਸਾਰ ਸਮੁੰਦਰ ਜਿਹੜਾ ਸੰਸਾਰ ਦੀ ਅੱਗ ਹੈ, ਇਹਦੇ ਤੋਂ ਵੀ ਪ੍ਰਮਾਤਮਾ ਆਪੇ ਬਚਾ ਲੈਂਦਾ। ਜਿਹੜੇ ਉਹ ਪ੍ਰਮਾਤਮਾ ਦੇ ਨਾਲ ਜਿਨ੍ਹਾਂ ਜਿਨ੍ਹਾਂ ਨੇ ਪਿਆਰ ਪਾਇਆ, ਉਹਨਾਂ ਨੇ ਕਿਸੇ ਨੇ ਨਹੀਂ ਅੱਜ ਤੱਕ ਆਖਿਆ ਕਿ ਮੈਂ ਇਹ ਸੰਸਾਰ ਦੀਆਂ ਸਮੁੰਦਰ ਦੀਆਂ ਲਹਿਰਾਂ ਦੇ ਵਿੱਚ ਡੁੱਬ ਗਿਆ। ਪਰ ਸਾਨੂੰ ਵਿਸ਼ਵਾਸ ਕਰਨਾ ਪੈਣਾ, ਜਿਨ ਕੈ ਮਨ ਸਾਚਾ ਵਿਸ਼ਵਾਸ। ਪਰਮਾਤਮਾ ਦੇ ਨਾਲ ਪਿਆਰ ਕਰਨਾ ਪੈਣਾ ਤੇ ਵਿਸ਼ਵਾਸ ਬਣਾਉਣਾ ਪੈਣਾ। ਅਸੀਂ ਵਿਸ਼ਵਾਸ ਨਹੀਂ ਕੀਤਾ, ਸਾਡਾ ਵਿਸ਼ਵਾਸ ਕਿੱਥੇ ਬਣ ਗਿਆ? ਜੇ ਸਾਡੇ ਕੋਲ ਚਾਟੀ ਦੇ ਵਿੱਚ ਪਾਇਆ ਹੋਵੇ ਦੁੱਧ ਤੇ ਉਹਨੂੰ ਰਿੜਕਾਂਗੇ, ਉਹਦੇ ਵਿੱਚੋਂ ਅਸੀਂ ਨੇ ਵਿਸ਼ਵਾਸ ਬਣਾ ਲਿਆ ਕਿ ਇਹਦੇ ਵਿੱਚੋਂ ਅਸੀਂ ਮੱਖਣ ਕੱਢ ਲੈਣਾ, ਉਹਦੇ ਵਿੱਚੋਂ ਨਿਕਲ ਜਾਣਾ ਮੱਖਣ। ਪਰ ਜੇ ਚਾਟੀ ਦੇ ਵਿੱਚ ਪਾ ਲਿਆ ਪਾਣੀ ਤੇ ਉੱਥੇ ਵਿਸ਼ਵਾਸ ਬਣਾ ਕੇ ਬਹਿ ਗਏ, ਕਹਿੰਦੇ ਉੱਥੋਂ ਫਿਰ ਕਦੇ ਵੀ ਮੱਖਣ ਨਹੀਂ ਨਿਕਲਣਾ, ਚਾਹੇ ਸਾਰੀ ਜ਼ਿੰਦਗੀ ਰਿੜਕਦੇ ਰਹੋ ਪਾਣੀ ਨੂੰ। ਸਾਨੂੰ ਵਿਸ਼ਵਾਸ ਗੁਰੂ ਤੇ ਬਣਾਉਣਾ ਪੈਣਾ। ਜਿਹੜੇ ਗੁਰੂ ਨੂੰ ਛੱਡ ਕੇ ਪਖੰਡੀਆਂ ਦੇ ਨਾਲ ਪਿਆਰ ਪਾ ਕੇ ਬਹਿ ਗਏ, ਉੱਥੇ ਵਿਸ਼ਵਾਸ ਬਣਾ ਕੇ ਬਹਿ ਗਏ, ਕਹਿੰਦੇ ਉੱਥੇ ਪਾਣੀ ਵਾਲਾ ਕੰਮ ਹੈ, ਰਿੜਕੀ ਜਾਓ ਜਿੰਨਾ ਮਰਜ਼ੀ, ਉਹਦੇ ਵਿੱਚੋਂ ਕਦੇ ਮੱਖਣ ਨਹੀਂ ਨਿਕਲਣਾ। ਜੇ ਗੁਰੂ ਦੇ ਨਾਲ ਪਿਆਰ ਪਾ ਲਿਆ ਤਾਂ ਇੱਕ ਨਾ ਇੱਕ ਦਿਨ ਸਾਡੀਆਂ ਜਿਹੜੀਆਂ ਮਨੋਭਾਵਨਾਵਾਂ ਨੇ ਉਹ ਸਾਰੀਆਂ ਪੂਰੀਆਂ ਹੋ ਜਾਣਗੀਆਂ। ਜਿਹੜੀਆਂ ਵਾਸਤੇ ਅਸੀਂ ਗੁਰਦੁਆਰਾ ਸਾਹਿਬ ਮੰਦਰ ਆਉਂਦੇ ਆ, ਉਹ ਸਾਡੇ ਸਾਰੀਆਂ ਪੂਰੀਆਂ ਹੋ ਜਾਣਗੀਆਂ, ਪਰ ਵਿਸ਼ਵਾਸ ਗੁਰੂ ਤੇ ਬਣਾਉਣਾ ਪੈਣਾ। ਜਿਨ ਕੈ ਮਨ ਸਾਚਾ ਵਿਸ਼ਵਾਸ, ਜਿਨ੍ਹਾਂ ਨੇ ਸੱਚਾ ਵਿਸ਼ਵਾਸ ਕਰ ਲਿਆ ਗੁਰੂ ਤੇ, ਉਹਨਾਂ ਦੇ ਕੋਲ ਕਿਸੇ ਚੀਜ਼ ਦੀ ਘਾਟ ਨਹੀਂ ਰਹੀ। ਨਵ ਨਿਧੀ 18 ਸਿੱਧੀ ਪਿੱਛੇ ਲੱਗੀਆਂ ਫਿਰੈ, ਜੋ ਹਰ ਹਿਰਦੈ ਸਦਾ ਵਸਾਈ। ਕਹਿੰਦੇ ਜਿਨ੍ਹਾਂ ਨੇ ਪਰਮਾਤਮਾ ਦੇ ਨਾਮ ਨੂੰ ਹਿਰਦੇ ਦੇ ਵਿੱਚ ਵਸਾ ਲਿਆ, 9 ਨਿਧੀਆਂ ਤੇ 18 ਸਿੱਧੀਆਂ ਉਹਨਾਂ ਦੇ ਪਿੱਛੇ ਪਿੱਛੇ ਫਿਰਦੀਆਂ ਨੇ।
ਪੇਖ ਪੇਖ ਸੁਆਮੀ ਕੀ ਸੋਭਾ, ਆਨੰਦ ਸਦਾ ਉਲਾਸ। ਆਨੰਦ ਦਾ ਭਾਵ ਵੀ ਖੇੜਾ ਹੁੰਦਾ ਤੇ ਉਲਾਸ ਦਾ ਭਾਵ ਵੀ ਖੇੜਾ ਹੀ ਹੁੰਦਾ। ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਪੇਖ ਪੇਖ ਸੁਆਮੀ ਕੀ ਸੋਭਾ, ਕਹਿੰਦੇ ਅਸੀਂ ਤੇ ਉਸ ਪਰਮਾਤਮਾ ਦੀ ਵੇਖ ਵੇਖ ਕੇ ਸੋਭਾ ਨਾ ਸਾਡੇ ਅੰਦਰ ਤੇ ਖੇੜਾ ਬਣ ਗਿਆ, ਸਾਡੇ ਅੰਦਰ ਤੇ ਵਿਸ਼ਵਾਸ ਬਣ ਗਿਆ, ਸਾਡੇ ਅੰਦਰ ਤੇ ਖੁਸ਼ੀ ਆ ਗਈ। ਕਹਿੰਦੇ ਜਿਵੇਂ ਆਪਾਂ ਸ਼ਬਦ ਪੜ੍ਹਿਆ ਨਾ ਪਹਿਲਾਂ ਕਿ ਚੱਕਵੀ ਸੂਰਜ ਹੇਤ ਹੈ ਮਿਲ ਹੋਣ ਸੁਖਾਲੇ, ਨੇਹੁ ਕਮਲ ਜਲ ਜਾਣੀਐ ਮੂੰਹ ਖਿੜ ਮੂੰਹ ਵੇਖਾਲੇ। ਜਿਹੜਾ ਕਮਲ ਹੈ ਉਹਦਾ ਪਿਆਰ ਪੈ ਜਾਂਦਾ, ਨੇਹੁ ਕਮਲ ਜਲ ਜਾਣੀਐ ਖਿੜ ਮੂੰਹ ਵੇਖਾਲੇ। ਕਹਿੰਦੇ ਜਦੋਂ ਪਰਮਾਤਮਾ ਦੇ ਨਾਲ ਉਹਦਾ ਪਿਆਰ ਪੈ ਗਿਆ, ਧਰਤੀ ਦੇ ਨਾਲ ਜੁੜ ਗਿਆ ਨਾ ਫੁੱਲ, ਧਰਤੀ ਦੇ ਵਿੱਚੋਂ ਫਿਰ ਉਹਨੂੰ ਸਾਰਾ ਕੁਝ ਮਿਲਣਾ ਹੈ ਤੇ ਉਹ ਫਿਰ ਖਿੜ ਜਾਣਾ ਫੁੱਲ। ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਪੇਖ ਪੇਖ ਸੁਆਮੀ ਕੀ ਸੋਭਾ, ਕਿ ਪਰਮਾਤਮਾ ਦੇ ਅਚਰਜ ਕੌਤਕ ਵੇਖ ਵੇਖ ਕੇ ਮੇਰੇ ਅੰਦਰ ਤੇ ਬਹੁਤ ਖੁਸ਼ੀ ਆ ਗਈ, ਆਨੰਦ ਆ ਗਿਆ, ਖੇੜਾ ਆ ਗਿਆ। ਕਹਿੰਦੇ ਰਹਾਉ, ਰਹਾਉ ਦਾ ਭਾਵ ਹੁੰਦਾ ਠਹਿਰਨਾ। ਤੇ ਅੱਗੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਚਰਨ ਸਰਨ ਪੂਰਨ ਪਰਮੇਸ਼ਰ ਅੰਤਰਜਾਮੀ ਸਾਖਿਓ। ਕਹਿੰਦੇ ਪਰਮਾਤਮਾ ਦੇ ਸਾਖਸ਼ਾਤ ਸਾਰਾ ਕੁਝ ਜਾਣਦਾ ਹੈ, ਉਹ ਅੰਤਰਜਾਮੀ ਹੈ, ਉਹ ਪਰਮੇਸ਼ਰ ਹੈ, ਉਹ ਪਰਮਾਤਮਾ ਜਿਹੜਾ ਉਹ ਸਾਰਾ ਕੁਝ ਜਾਣਦਾ ਹੈ। ਚਰਨ ਸਰਨ ਪੂਰਨ ਪਰਮੇਸ਼ਰ, ਜਦੋਂ ਅਸੀਂ ਉਸ ਪਰਮਾਤਮਾ ਦੇ ਵੱਲ ਤੁਰਾਂਗੇ ਨਾ, ਕਹਿੰਦੇ ਉਹ ਪਰਮਾਤਮਾ ਤਾਂ ਸਾਡੇ ਅੰਦਰ ਦੀਆਂ ਜਾਣਦਾ ਹੈ, ਸਾਰਾ ਕੁਝ ਜਾਣਦਾ। ਸਾਖਿਓ ਦਾ ਭਾਵ ਸਾਖਿਆਤ। ਜਾਨ ਬੂਝ ਆਪਣਾ ਕੀਓ ਨਾਨਕ, ਭਗਤਨ ਕਾ ਅੰਕੁਰ ਰਾਖਿਓ। ਕਹਿੰਦੇ ਪਰਮਾਤਮਾ ਸਾਰਾ ਕੁਝ ਜਾਣਦਾ ਹੈ। ਜਿਵੇਂ ਧਰਤੀ ਦੇ ਵਿੱਚ ਬੀਜ ਪਾਇਆ ਜਾਂਦਾ, ਉਹ ਜਦੋਂ ਉੱਗਦਾ ਉਹਨੂੰ ਕਹਿੰਦੇ ਅੰਕੁਰ। ਕਹਿੰਦੇ ਇਸੇ ਤਰ੍ਹਾਂ ਹੀ ਅਸੀਂ ਗੁਰਦੁਆਰਾ ਸਾਹਿਬ ਆ ਰਹੇ ਹਾਂ, ਸਾਡੇ ਅੰਦਰ ਵੀ ਪਰਮਾਤਮਾ ਦੇ ਲਈ ਅੰਕੁਰ ਫੁੱਟਿਆ। ਕਹਿੰਦੇ ਉਹਨੂੰ ਪਰਮਾਤਮਾ ਨੇ ਰੱਖ ਲਿਆ, ਉਹ ਅੰਕੁਰ ਫਿਰ ਵੱਡਾ ਹੋ ਕੇ ਬੂਟਾ ਬਣ ਗਿਆ। ਜਾਨ ਬੂਝ ਆਪਣਾ ਕੀਓ, ਸਾਨੂੰ ਆਪਣਾ ਬਣਾ ਕੇ ਪਰਮਾਤਮਾ ਨੇ ਜਾਣ ਬੁੱਝ ਕੇ ਵੀ ਇਹ ਮੇਰੇ ਨੇ, ਆਪਣਾ ਬਣਾ ਕੇ ਭਗਤਨ ਕਾ ਅੰਕੁਰ ਰਾਖਿਓ। ਜਿਹੜਾ ਸਾਡੇ ਅੰਦਰ ਭਗਤੀ ਦਾ ਪਿਆਰ ਦਾ ਅੰਕੁਰ ਫੁੱਟਿਆ ਸੀ ਉਹਨੂੰ ਰੱਖ ਲਿਆ, ਉਹਨੂੰ ਖਰਾਬ ਨਹੀਂ ਹੋਣ ਦਿੱਤਾ। ਜਿਹੜਾ ਬੂਟਾ ਧਰਤੀ ਦੇ ਵਿੱਚੋਂ ਨਿਕਲਦਾ, ਜੇ ਉਹਨੂੰ ਪਾਣੀ ਨਾ ਮਿਲੇ ਤਾਂ ਉਹਨੇ ਖਤਮ ਹੋ ਜਾਣਾ।
ਪਰ ਜੇ ਅਸੀਂ ਗੁਰਦੁਆਰਾ ਸਾਹਿਬ ਆਉਣ ਲੱਗੇ, ਜੇ ਸਾਡੇ ਅੰਦਰ ਪ੍ਰਮਾਤਮਾ ਦਾ ਪਿਆਰ ਨਾ ਬਣਿਆ, ਫਿਰ 40 ਦਿਨ ਆ ਕੇ ਫਿਰ ਬੰਦਾ 41ਵੇਂ ਦਿਨ ਕਹਿੰਦਾ ਹੁਣ ਤੇ ਮੇਰੇ 40 ਦਿਨ ਪੂਰੇ ਹੋ ਗਏ, ਹੁਣ ਕੀ ਕਰਨ ਜਾਣਾ ਗੁਰਦੁਆਰਾ ਸਾਹਿਬ। ਸਾਨੂੰ ਜਦੋਂ ਅੰਮ੍ਰਿਤ ਛਕਾਇਆ ਜਾਂਦਾ, ਉਦੋਂ 40 ਦਿਨਾਂ ਦਾ ਤਾਂ ਕਿਹਾ ਜਾਂਦਾ ਹੈ ਕਿ ਜੇ ਤੁਸੀਂ ਲਗਾਤਾਰ 40 ਦਿਨ ਜਾਂਦੇ ਰਹੋਗੇ ਤਾਂ ਮੁੜ ਕੇ ਤੁਹਾਡੀ ਆਦਤ ਬਣ ਜਾਣੀ ਹੈ। ਫਿਰ ਉਹ ਜਿਹੜਾ ਅੰਕੁਰ ਫੁੱਟਿਆ ਉਹ ਫਿਰ ਕਦੇ ਖਰਾਬ ਨਹੀਂ ਹੋਣਾ। ਚਰਨ ਸਰਨ ਪੂਰਨ ਪਰਮੇਸ਼ਰ, ਅੰਤਰ ਜਾਮੀ ਸਾਖਿਓ, ਜਾਨ ਬੂਝ ਆਪਣਾ ਕੀਓ ਨਾਨਕ, ਭਗਤਨ ਕਾ ਅੰਕੁਰ ਰਾਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।